ਕਦੇ ਇਹਦੀ ਢੀਕਣ ਡਈ ਆ ਵੀ ਰੋਟੀ ਲੈ ਕੇ ਹੁਣ ਵੀ ਆਵੇ, ਹੁਣ ਵੀ ਆਵੇ। ਉਤੋਂ ਨੌ ਦਾ ਟਾਈਮ ਹੋ ਗਿਆ, ਅੱਧੀ ਰਾਤ ਹੋਣ ਡਈ ਐ ਤੇ ਤੂੰ ਮੈਨੂੰ ਰੋਟੀ ਦੇ ਪਕਾ ਕੇ। ਖਰੇ ਕੀ ਕਰਦੀ ਰਹਿੰਦੀ ਐ? ਵੇ ਮਨਵੀਰ।
ਮਾਤਾ, ਕੀ ਗੱਲ ਹੋ ਗਈ?
ਮੈਂ ਗੱਲ ਕੀ ਤੈਨੂੰ ਦੱਸਾਂ?
ਹਾਂ।
ਤੈਨੂੰ ਪਤਾ ਹੀ ਹੈ ਕੀ ਟਾਈਮ ਹੋਇਆ ਤੇ ਮੈਨੂੰ ਭੁੱਖ ਨਾ ਜਾਣ ਡਈ ਐ ਨਿਕਲਣਾ।
ਰੋਟੀ ਖਾਧੀ ਨਹੀਂ ਅਜੇ?
ਨਾ, ਮੈਨੂੰ ਤਾਂ ਕਿਤੇ ਕਹਿੰਦੇ ਪੁੱਛਿਆ ਹੀ ਨਹੀਂ।
ਤੇ ਲੋਕੀ ਤੇ ਸਾਰੇ ਸੌਂ ਸਾਂ ਗਏ ਆਂਢ ਗੁਆਂਢ, ਸਾਡੇ ਘਰ ਹੀ ਆ ਰੋਟੀ ਦਾ ਜੇ ਆਹ ਟਾਈਮ ਹੋਣ ਡਿਆ ਵਾ। ਉੱਤੋਂ ਕਿੰਨਾ ਹਨੇਰਾ ਹੋ ਗਿਆ ਵਾ। ਮੈਂ ਕਿਹਾ ਰੋਟੀ ਖਾ ਲਈ ਹੋਣੀ ਆ।
ਮੈਂ ਤਾਂ ਤੈਨੂੰ ਦੱਸਦੀ ਨਹੀਂ, ਕਿਤੇ ਮੇਰੇ ਲੀੜੇ ਨਹੀਂ ਧੋਂਦੀ।
ਅੱਛਾ।
ਨਾ ਕਿਤੇ ਰੋਟੀ ਨਹੀਂ ਟਾਈਮ ਨਾਲ ਮੈਨੂੰ ਫੜਾਉਂਦੀ।
ਤੂੰ ਏਦਾਂ ਕਰ, ਇੱਥੇ ਵਿਹੜੇ 'ਚ ਨਾ ਬਹਿ, ਤਾਂ ਉੱਠ, ਉੱਥੇ ਅੰਦਰ ਆ। ਚੱਲ ਉਹਨੂੰ ਮੈਂ ਕਹਿਣਾ ਵਾ ਤੈਨੂੰ ਰੋਟੀ ਦੇਵੇ।
ਨਹੀਂ, ਮੈਂ ਨਹੀਂ ਅੰਦਰ ਜਾਣਾ। ਤਾਂ ਮੈਂ ਬਹਿਨੀ ਆ ਤੇ ਸੌ ਸੌ ਗੱਲ ਕਰਦੀ ਜਾਂਦੀ ਆ, ਚਾਦਰਾਂ ਗੰਦੀਆਂ ਹੁੰਦੀਆਂ ਨੇ।
ਕਿਉਂ? ਉਹ ਚਾਦਰਾਂ ਪਿੱਛੋਂ ਲੈ ਕੇ ਆਈ ਆ, ਤੂੰ ਤਾਂ ਉੱਠ, ਕੁਛ ਨਹੀਂ ਹੁੰਦਾ, ਆ ਜਾ ਅੰਦਰ ਬਹਿ ਉੱਥੇ ਬੈੱਡ ਤੇ ਤੇ ਮੈਂ ਉਹਨੂੰ ਕਹਿੰਦਾ ਤੈਨੂੰ ਰੋਟੀ ਲਿਆ ਕੇ ਦਿੰਦੀ, ਆ ਜਾ ਆ ਜਾ ਆ ਜਾ ਆ ਜਾ, ਬਹਿ ਜਾ ਇੱਥੇ, ਮੈਂ ਉਹਨੂੰ ਕਹਿੰਦਾ ਲਿਆਵੇ ਰੋਟੀ। ਹੈਂ, ਆ ਜੁੱਤੀ ਲਾ ਕੇ ਤੇ ਉੱਥੇ ਹੋ ਜਾ।
ਬਹਿ ਤੇ ਗਈ ਆ, ਆਣ ਕੇ ਭਾਵੇਂ ਫੇਰ ਮੇਰੇ ਗਲ ਪੈ ਜੇ ਵੀ ਚਾਦਰ ਗੰਦੀ ਕਰ ਛੜੀ ਆ। ਇੱਕ ਤੇ ਇਹਨੂੰ ਚਾਦਰਾਂ ਦਾ ਲੱਗਾ ਰਹਿੰਦਾ।
ਤੂੰ ਇਹ ਸੁਣਾ ਬੀਬੀ, ਠੀਕ ਠਾਕ ਆ ਨਾ? ਤੇ ਮੈਨੂੰ ਨੋਹਾਂ ਦੀ ਆਪਣੀਆਂ ਦੀ ਦੱਸ, ਕਿਸੇ ਗੱਲੋਂ ਤੰਗੀ ਤੇ ਨਹੀਂ ਦਿੰਦੀਆਂ ਹੈਗੀਆਂ? ਹਾਂ, ਚੱਲ ਠੀਕ ਆ, ਉਹਨਾਂ ਨੂੰ ਵੀ ਪਤਾ ਵਾ ਨਾ ਕਿ ਜੇ ਭੈਣ ਜੀ ਆਈ ਤਾਂ ਉਹਨੇ ਤਾਂ ਸਾਨੂੰ ਉਦਾਂ ਨਹੀਂ ਗਲੋਂ ਲੱਥਣਾ। ਹਾਂ, ਕੋਈ ਨਹੀਂ ਕੋਈ ਨਹੀਂ, ਫਿਕਰ ਨਾ ਕਰਿਆ ਕਰ ਜਿੰਨਾ ਚਿਰ ਮੈਂ ਜੀਨੀ ਆ। ਹਾਂ।
ਉਹ ਕਿਹਦੇ ਨਾਲ ਸਿੰਗੜਾ ਖੜਿਆ ਜੀ?
ਚੱਲ ਬੀਬੀ, ਮੈਂ ਤੈਨੂੰ ਠਹਿਰ ਕੇ ਲਾਉਂਦੀ ਹੈ, ਲਾਗੇ ਰੱਖੀ ਫੋਨ।
ਕਿਹਨੂੰ ਫੋਨ ਕਰਨੀ ਹੈ? ਬੀਬੀ ਨੂੰ?
ਹਾਂਜੀ, ਬੀਬੀ ਨੂੰ ਡਈ।
ਮਾਂ ਆਪਣੀ ਨੂੰ ਡਈ ਹੈ ਤੂੰ?
ਆਹੋ।
ਕੀ ਠੀਕ ਠਾਕ ਵਾ?
ਆਹੋ, ਠੀਕ ਠਾਕ। ਉਦਾਂ ਮੈਂ ਪੁੱਛਣ ਡਈ ਆ ਵੀ ਕਿਸੇ ਚੀਜ਼ ਦੀ ਲੋੜ ਤੇ ਨੀ ਗੀ। ਜੇ ਕੋਈ ਲੋੜ ਗਰਜ ਤੇ ਤਾਂ ਵੀ ਦੱਸ।
ਅੱਛਾ।
ਮੈਂ ਨਾਲੇ ਇੰਨੀ ਗੱਲ ਕਹਿਤੀ ਮੈਂ ਆਪਣੀਆਂ ਨੋਹਾਂ ਨੂੰ।
ਓਹੋ, ਲੋੜ ਉਹਨੂੰ ਕਾਹਦੀ ਹੋਣੀ ਆ? ਉਹਦੀਆਂ ਨੂੰਹਾਂ ਵਾ, ਉਹ ਆਪੇ ਉਹਨੂੰ ਸਾਂਭਣਗੀਆਂ, ਉਹਨਾਂ ਦਾ ਫਰਜ਼ ਬਣਦਾ ਵਾ। ਤੈਨੂੰ ਕਾਹਦਾ ਫਿਕਰ ਆ ਉਹਦਾ ਇੰਨਾ?
ਮੇਰੀ ਮਾਂ ਵਾ, ਮੇਰਾ ਫਰਜ਼ ਬਣਦਾ ਉਹਨੂੰ ਪੁੱਛਣ ਦਾ। ਕੀ ਉਹ ਆਖੇਗੀ ਮੇਰੀ ਧੀ ਕਦੀ ਪੁੱਛਦੀ ਨੀ ਗੀ।
ਉਹ ਚੱਲ ਠੀਕ ਆ ਬਾਬਾ, ਕੁਛ ਨੀ।
ਨਾਲੇ ਉੱਥੇ ਉੱਥੇ ਤੇ ਭਰਜਾਈਆਂ ਉਂਗਲ ਤੇ ਨੱਚਦੀਆਂ ਨੇ।
ਉਹ ਜ਼ਿਆਦਾ ਰੋਬ ਵੀ ਨਹੀਂ ਚੰਗਾ ਹੁੰਦਾ।
ਜਦੋਂ ਮੇਰਾ ਚੱਲਦਾ ਨਾ ਤੇ ਮੈਨੂੰ ਚਲਾਉਣ ਦੋ, ਕੋਈ ਗੱਲ ਨਹੀਂ।
ਮੇ ਮੇਰੀ ਗੱਲ ਸੁਣ, ਚੱਲ ਉਹ ਤਾਂ ਕੋਈ ਗੱਲ ਨਹੀਂ, ਉਹ ਉੱਥੇ ਹੈਗੀਆਂ ਰੋਟੀ ਪਾਣੀ ਉਹਨੂੰ ਖਵਾਲਣ ਵਾਲੀਆਂ, ਤੂੰ ਨਾ ਇੰਨਾ ਫਿਕਰ ਕਰਿਆ ਕਰ। ਤੇ ਆ ਉਹ ਅਮ, ਇੱਥੇ ਜਿਹੜੀ ਤੇਰੀ ਸੱਸ ਵਾ, ਉਹ ਤੇ ਉਹ ਵਿਚਾਰੀ ਕਹਿਣ ਡਈ ਵੀ ਮੇਰੇ ਢਿੱਡ ਕਹਿੰਦੀ ਹੁਣ ਜਵਾਬ ਦੇਣ ਡਿਆ ਵਾ ਮੈਨੂੰ, ਤੇ ਉਹ ਤੇ ਭੁੱਖ ਨਾਲ ਤੜਫਣ ਡਈ ਆ, ਤੇ ਉਹਨੂੰ ਰੋਟੀ ਤੇ ਖਵਾਲ ਦੇ। ਤੂੰ ਟਾਈਮ ਕਿੰਨਾ ਆਇਆ, ਇੱਥੇ ਤੂੰ ਫੋਨ ਤੇ ਲੱਗੀ ਆ।
ਹੱਥ ਪੈਰ ਹੈਗੇ ਨਹੀਂ ਉਹਦੇ, ਉਹ ਸਭ ਕੁਝ ਖਾ ਸਕਦੀ ਆ। ਫੁਲਕੇ ਲੱਥੇ ਨੇ ਤੇ ਉਹਨੂੰ ਜਾ ਕੇ ਸੁਣਾ ਦੇ ਦੇ ਪਾ ਕੇ ਤੇ ਖਾ ਲਾ।
ਯਾਰ ਆਪਣੀ ਮਾਂ ਦਾ ਤੈਨੂੰ ਬੜਾ ਫਿਕਰ ਆ ਤੇ ਸੱਸ ਦਾ ਤੈਨੂੰ ਮਾਸਾ ਫਿਕਰ ਨਹੀਂਗਾ।
ਮੈਨੂੰ ਨਹੀਂ ਚੰਗੀ ਲੱਗਦੀ ਹੈਗੀ। ਮੈਨੂੰ ਬਾਰ-ਬਾਰ ਨਾ ਉਹਦੇ ਵੱਲੋਂ ਕਿਹਾ ਕਰੋ। ਜੇ ਇਹਦਾ ਜੀ ਕਰੂਗਾ, ਉਹਨੂੰ ਭੁੱਖ ਲੱਗੀ ਆ, ਇਹਨਾਂ ਨੇ ਆਪੇ ਖਾ ਲੈ ਖਾ ਲੈਂਦੀ ਹੁੰਦੀ ਆ। ਉਦਾਂ ਤੁਹਾਨੂੰ ਦੱਸਦੀ ਆ ਵੀ ਲੜਾਈ ਪਾਵਾਂ।
ਤੇ ਇੱਥੇ ਤਾਂ ਹੰਕਾਰ ਹੀ ਬੜਾ ਵਾ।
ਤੇ ਹੰਕਾਰ ਹੈਗਾ ਵਾ, ਕਿਉਂ ਨਾ ਹੋਵੇ ਹੰਕਾਰ? ਜਦੋਂ ਸਭ ਕੁਝ ਰੱਬ ਨੇ ਮੈਨੂੰ ਦਿੱਤਾ ਵਾ, ਤੇ ਅਜੇ ਵੀ ਜੇ ਮੈਂ ਮਰੂ ਮਰੂ ਕਰਦੀ ਫਿਰਾਂ, ਸਾਰਿਆਂ ਕੋਲ ਡਰਦੀ ਫਿਰਾਂ, ਤਾਂ ਮੈਨੂੰ ਕੀ ਲੋੜ?
ਕਾਹਦਾ ਹੰਕਾਰ ਆ? ਨਹੀਂ, ਤੈਨੂੰ ਡਰਾਉਣ ਕੌਣ ਡਿਆ? ਹਰ ਵੇਲੇ ਤੂੰ ਲੜਨ ਵਾਸਤੇ ਰਹਿੰਦੀ ਹੈ ਤਿਆਰ।
ਨਹੀਂ, ਤੂੰ ਹੀ ਜੋ ਆਪਣੀ ਮਾਂ ਦੇ ਕਹਿਣ ਤੇ ਮਿੰਟੋ ਮਿੰਟੀ ਆਣ ਕੇ ਮੇਰੇ ਦੁਆਲੇ ਹੋ ਗਏ, ਉਹਨੂੰ ਕਹਿਣਾ ਨਾ ਫੜ ਕੇ ਖਾ ਲਾ।
ਯਾਰ ਕਹਿ ਤਾਂ ਤੈਨੂੰ ਰੋਟੀ ਵੱਲੋਂ ਹੀ ਦਿੱਤਾ ਵਾ, ਰੋਟੀ ਤੇ ਤੂੰ ਉਹਨੂੰ ਖਵਾਲ ਦੇ। ਉੱਤੋਂ ਅੱਧੀ ਰਾਤ ਹੋ ਗਈ ਆ।
ਉਦਾਂ ਜਦੋਂ ਮੈਂ ਜਦੋਂ ਮੈਂ ਆਪਣੀ ਮਾਂ ਨਾਲ ਫੋਨ ਕਰਾਂ, ਬਸ ਤੁਸੀਂ ਤੇ ਉਸੇ ਵੇਲੇ ਆ ਜਾਣਾ ਹੁੰਦਾ ਵਾ।
ਤੇਰੀ ਮਾਂ ਨੂੰ ਸਾਰਾ ਕੁਝ ਮਿਲਣਾ ਚਾਹੀਦਾ ਵਾ ਤੇ ਜਿਹੜੀ ਤੇਰੀ ਘਰ ਅਸਲ ਮਾਂ ਤੇ ਤੇਰੀ ਇਹ ਆ।
ਅਸਲ ਉਸਲ ਮਾਂ ਮੇਰੀ ਜਿਹੜੀ ਹੈਗੀ ਆ ਨਾ, ਮੇਰੀ ਉਹ ਹੀ ਆ ਬਸ। ਮੇਰੀ ਮਾਂ ਵੱਲੋਂ ਕੁਛ ਮਾੜੀ ਚੰਗੀ ਨਹੀਂ ਗੱਲ ਕਰਨੀ ਹੈਗੀ। ਮੇਰੀ ਮਾਂ ਨਾਲ ਨਾਲ ਤੁਹਾਡੀ ਮਾਂ ਰਲ ਗਈ।
ਹੱਦ ਹੋ ਗਈ ਆ।
ਜੇ ਜ਼ਿਆਦਾ ਵਾ ਨਾ ਤੇ ਰੋਟੀ ਪੱਕੀ ਆ, ਪਾ ਕੇ ਫੜਾ ਦਿਓ। ਮੈਨੂੰ ਨਾ ਬਾਰ-ਬਾਰ ਕਿਹਾ ਕਰੋ। ਨਾ ਉਹਦੀਆਂ ਆਦਤਾਂ ਚੰਗੀਆਂ ਨੇ, ਗੋਡੇ ਗੋਡੇ ਪੈਰ ਗੰਦੇ ਹੁੰਦੇ, ਉਦਾਂ ਹੀ ਬਸ ਮੰਜਿਆਂ ਤੇ ਚੜੀ ਫਿਰਦੀ ਆ। ਜੇ ਮੈਂ ਕਹਿੰਦੀ ਆ ਤਾਂ ਅੱਗੋਂ ਹੋਰ ਬੋਲਦੇ ਨੇ। ਮੈਂ ਨਹੀਂ ਜਾਣਾ ਹੈਗਾ, ਨਾ ਮੈਨੂੰ ਬਾਰ-ਬਾਰ ਕਿਹਾ ਕਰੋ।
ਜਦੋਂ ਬੰਦਾ ਬੁੱਢਾ ਹੋ ਜੇ ਨਾ, ਉਹ ਪਹਿਲਾਂ ਵਾਂਗੂ ਸਫਾਈ ਨਹੀਂ ਰੱਖ ਸਕਦਾ, ਠੀਕ ਆ ਕਿ ਨਹੀਂ? ਨਾ ਉਹਦੇ ਕੋਲ ਆਪਣਾ ਚੱਜ ਨਾਲ ਮੂੰਹ ਹੱਥ ਧੋਣਾ, ਨਾ ਅਗਲੇ ਟਾਈਮ ਨਾਲ ਨਹਾਤਾ ਧੋਤਾ ਜਾਣਾ। ਜੇ ਤੇਰੇ ਵਰਗੀ ਚੰਗੀ ਹੋਵੇ ਤੇ ਕਿਤੇ ਉਹਨੂੰ ਨਵਾਲ ਦਿਆ ਕਰ।
ਮੈਨੂੰ ਕੀ ਲੋੜ ਆ? ਚੰਗੀ ਭਲੀ ਆ, ਜਦੋਂ ਕਿਤੇ ਜਾਣਾ ਆਉਣਾ ਉਦੋਂ ਤੋਂ ਉਹਨੇ ਕਦੀ ਨਾ ਨਹੀਂ ਕੀਤੀ ਹੈਗੀ। ਬਸ ਹੁਣ ਨਵਾਲਣ ਮੈਨੂੰ ਡਾਹ ਦੋ ਕੇ ਜਦੋਂ ਮਰੇਗੀ ਮੈਂ ਨਵਾਲ ਦਾਂਗੀ।
ਚੁੱਪ ਕਰ ਜਾ, ਇਹੋ ਜਿਹੀਆਂ ਕਲਿਆਣੀਆਂ ਗੱਲਾਂ ਨਾ ਕਰ ਸੁੱਖੀ ਸਾਂਦੀ।
ਬਾਰ-ਬਾਰ ਨਾ ਮੈਨੂੰ ਉਹਦੇ ਵੱਲੋਂ ਕਿਹਾ ਨਾ ਕਰੋ। ਬਸ ਮੈਂ ਮੁੰਡੇ ਨੂੰ ਫੋਨ ਲਾਤਾ ਨਾ, ਫਿਰ ਨਾ ਕਿ ਉਹਨਾਂ ਨੇ ਕਲਾਸ ਲਾਤੀ।
ਹੁਣ ਤੂੰ ਰੋਟੀ ਨਹੀਂ ਖਵਾਲਣੀ ਉਹਨੂੰ?
ਮੈਂ ਨਹੀਂ ਖਵਾਲਣੀ ਹੈਗੀ, ਨਾ ਮੈਨੂੰ ਬਾਰ-ਬਾਰ ਕਿਹਾ ਕਰੋ।
ਚੰਗਾ ਬਾਬਾ, ਮੈਂ ਹੀ ਪਾ ਦਿੰਦਾ ਵਾਂ।
ਏਦਾਂ ਕਾਬੂ ਆਉਣਾ, ਉਦਾਂ ਨਹੀਂ ਤੁਸੀਂ ਆਖੇ ਲੱਗਦੇ। ਜੇ ਦਾਬਾ ਮਾਰੂੰਗੀ ਨਾ, ਇਹਨੇ ਨਾਲ ਨਾਲੇ ਕੰਮ ਕਰੋਗੇ ਨਾ, ਤੁਹਾਨੂੰ ਪਤਾ ਲੱਗ ਜਾਏਗਾ।
ਲੈ ਮਾਤਾ, ਖਾ ਲਾ ਰੋਟੀ।
ਲਿਆ ਖਾ ਲਾ। ਵੀ ਰੌਲਾ ਕਾਹਦਾ ਪਿਆ ਸੀ?
ਉਹ ਕੋਈ ਵੀ ਨਹੀਂ, ਰੌਲਾ ਕਾਹਦਾ ਪੈਣਾ ਵਾ? ਉਹ ਉਹਨੂੰ ਮੈਂ ਕਹਿਣ ਡਿਆ ਹਾਂ ਤੇ ਉਹ ਅੱਗੋਂ ਗੱਲ ਪੈਂਦੀ ਮੇਰੇ। ਉਹ ਨਹੀਂ ਮੰਨਦੀ ਮੁੰਦੀ, ਉਹ ਕਹਿੰਦੀ ਆ ਮੈਂ ਰੋਟੀ ਪਾ ਕੇ ਰੱਖਤੀ ਆ, ਤੇ ਉਹਨੂੰ ਕਹਾ ਆਪੇ ਉੱਠ ਕੇ ਤੇ ਆਣ ਕੇ ਤੇ ਲੈ ਜੇ ਤੇ ਪਾ ਕੇ ਤੇ ਖਾ ਲੈ। ਤੇ ਮੈਂ ਕਰਾਂ ਹੁਣ ਦੱਸ?
ਵੇ ਜੇ ਰੱਬ ਨੇ ਸਾਹ ਹੀ ਸੌਖਾ ਕੀਤਾ ਵੈ ਤੇ ਇੰਨਾ ਏਦਾਂ ਕਰੀਦਾ ਵੈ? ਇਹਨੂੰ ਤੇ ਖਰੇ ਕੀ ਹੋ ਹੋ ਗਿਆ ਵੈ।
ਮੈਂ ਉਹਨੂੰ ਬੜਾ ਸਮਝਾਇਆ ਵਾ, ਮੈਂ ਇੰਨਾ ਹੰਕਾਰ ਨਹੀਂ ਕਰੀਦਾ ਹੋਈਦਾ ਕਿਸੇ ਗੱਲ ਦਾ, ਤੇ ਉਹ ਨਹੀਂ ਮੰਨਦੀ ਕਿਸੇ ਦੀ ਵੀ। ਹੁਣ ਤੇ ਫਿਰ ਲੜਾਈ ਆ ਨਾ। ਹੁਣ ਚੁੱਪ ਕਰਕੇ ਦਿਨ ਕੱਢੀ ਜਾਂਦੇ ਆ, ਕੀ ਕਰਨਾ ਵਾ? ਖਾ ਲਾ ਤੂੰ ਦੋ ਫੁਲਕੇ ਜਿਹੜੇ ਖਾਣੇ ਆ। ਹੈਂ, ਮੈਨੂੰ ਦੱਸਦੀ ਜੇ ਹੋਰ ਰੋਟੀ ਚਾਹੀਦੀ ਹੈ, ਆਵਾਜ਼ ਮਾਰਦੀ।
ਕੋਈ ਨਹੀਂ, ਮੈਂ ਦੱਸ ਦਾਂਗੀ।
ਹੁਣ ਪਤਾ ਨਹੀਂ ਕਿਹਦਾ ਆਉਣ ਡਿਆ ਸੀ। ਇਹ ਤਾਂ ਪਿੰਦਰ ਦੀ ਭੂਆ ਦਾ ਵਾ, ਚੁੱਕ ਹੀ ਲੈਣੀ ਆ। ਸਤਿ ਸ਼੍ਰੀ ਅਕਾਲ। ਹਾਂ, ਵਧੀਆ ਵਧੀਆ, ਤੁਸੀਂ ਸੁਣਾਓ?
ਅੱਛਾ, ਤਾਂ ਲਾਇਆ ਫੋਨ। ਇਹ ਗੱਲ ਨਾ ਆਪਣੇ ਵੀਰ ਦੇ ਨਾਲ ਆਪੇ ਹੀ ਕਰੀ। ਹਾਂ ਹਾਂ, ਕੋਈ ਗੱਲ ਨਹੀਂ, ਤੂੰ ਕਰ ਲਈ, ਜੇ ਉਹ ਹਾਂ ਕਰੂਗਾ ਤਾਂ ਕੋਈ ਗੱਲ ਨਹੀਂ, ਲੈ ਜੀ। ਨਾਲੇ ਤੈਨੂੰ ਪਤਾ ਤਾਂ ਹੈਗਾ, ਤੂੰ ਪਹਿਲੇ ਵੀ ਖੜੇ ਉਹ ਤਾਂ ਲੈ ਦਿੱਤੇ ਨਹੀਂਗੇ। ਨਹੀਂ, ਤੂੰ ਆਪ ਸਿੱਧੀ ਗੱਲ ਕਰੀ, ਮੈਂ ਨਹੀਂ ਉਹਨੂੰ ਕਹਿਣਾ ਹੈਗਾ। ਹੈਂ, ਚੱਲ ਠੀਕ ਆ ਫਿਰ, ਸਤਿ ਸ਼੍ਰੀ ਅਕਾਲ। ਪਤਾ ਨਹੀਂ ਇਹਨਾਂ ਦੀਆਂ ਕਿੱਦਾਂ ਦੀਆਂ ਆਦਤਾਂ, ਧਿਆਨ ਹੀ ਬਸ ਪੇਕਿਆਂ ਵੱਲ ਵੀ ਇੱਥੋਂ ਕੱਢ ਲੋ ਜੋ ਕੱਢਿਆ ਜਾਂਦਾ ਵਾ। ਕੋਈ ਗੱਲ ਨਹੀਂ, ਜਾਨੀ ਇਹਦੇ ਪਿਓ ਨਾਲ ਗੱਲ ਕਰਨੀ ਹੈ ਵੀ ਜੇ ਹੁਣ ਉਹਦਾ ਫੋਨ ਆਇਆ ਨਾ ਤੇ ਆਪੇ ਜਵਾਬ ਦੇ ਦੀ, ਮੈਨੂੰ ਨਾ ਬੁਰੀ ਬਣਾਈ। ਲੱਗੀਆਂ ਨੇ ਹੁਣ ਇਹਨਾਂ ਨੂੰ ਪੈਸੇ ਹੀ ਦੇਣ। ਵੇਖਾਂ ਕਿੰਨਾ ਟਾਈਮ ਹੋਇਆ ਤਾਂ ਅਜੇ ਵੀ ਸੁੱਤਾ ਵਾ। ਉੱਠ ਕੇ ਬਹਿ, ਗੱਲ ਕਰਨੀ ਤੇਰੇ ਨਾਲ।
ਉਹ ਯਾਰ ਸੌਂ ਤੇ ਲੈਣ ਦਿਆ ਕਰ ਘੜੀ।
ਕੋਈ ਜ਼ਰੂਰੀ ਵਾਲੀ ਗੱਲ ਵਾ, ਸੌਂ ਤੋਂ ਸਿਵਾ ਹੋਰ ਵੀ ਕੋਈ ਕੰਮ ਹੈਗਾ ਕਿ ਨਹੀਂ?
ਕਿਹੜਾ ਦਰਿਆ ਦਾ ਬੰਨ ਟੁੱਟ ਗਿਆ ਵਾ ਐਡਾ ਜ਼ਰੂਰੀ?
ਜੇ ਬਹਿ ਕੇ ਸੁਣ ਲੈ ਤਾਂ ਵਧੀਆ ਵਾ।
ਆਏ ਕੀ ਗੱਲ ਹੋ ਗਈ ਆ?
ਉਹ ਭੈਣ ਤੇਰੀ ਦਾ ਫੋਨ ਆਇਆ ਸੀ।
ਰਾਜੀ ਬਾਜੀ ਆ?
ਰਾਜੀ ਬਾਜੀ ਆ, ਉਹਨਾਂ ਨੂੰ ਤਾਂ ਬਸ ਪੈਸਿਆਂ ਨਾਲ ਵਾਸਤਾ ਹੀ, ਤੇ ਮੈਨੂੰ ਆਂਦੀ ਸੀ, ਤੇ ਮੈਂ ਕਿਹਾ ਵੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ, ਆਪਣੇ ਭਰਾ ਨੂੰ ਆਪੇ ਪੁੱਛ ਲਈ। ਤੇ ਮੈਂ ਤੈਨੂੰ ਹੁਣ ਇਸ ਕਰਕੇ ਦੱਸਣ ਆਈ ਆ ਕਿ ਉਹਨੂੰ ਹਾਂ ਨਾ ਕਰਦੀ ਪੈਸਿਆਂ ਦੀ, ਪਹਿਲੇ ਤਾਂ ਉਹਨੇ ਹਲੇ ਦਿੱਤੇ ਨੀ ਗੇ।
ਚੱਲ ਉਹਨੂੰ ਵਿਚਾਰੀ ਨੂੰ ਕੋਈ ਤੰਗੀ ਹੋਣੀ ਉਹਨੇ ਤਾਂ ਹੀ ਮੰਗੇ ਤੇਰੇ ਕੋਲ, ਤੇ ਤੂੰ ਉਹਨੂੰ ਕਹਿ ਦੇਣਾ ਵੀ ਚੱਲ ਥੋੜੇ ਬਹੁਤੇ ਲੈ ਜੀ।
ਇੰਨੇ ਰੁੱਖਾਂ ਨੂੰ ਨਹੀਂ ਲੱਗੇ ਹੈਗੇ। ਜੇ ਅਸੀਂ ਕਮਾਉਂਦੇ ਆ ਨਾ ਤੇ ਆਪਣੇ ਵਾਸਤੇ ਕਮਾਉਂਦੇ ਆ, ਇਹ ਨਹੀਂ ਵੀ ਜਿਹੜੇ ਹੋਏ ਚੁੱਕ ਕੇ ਫੜਾ ਛੱਡੋ।
ਚੱਲ ਹੁਣ ਪੈਸੇ ਦੇ ਆ ਗਏ ਸੀ ਕੋਲ, ਤੂੰ ਦੇ ਦੇ ਉਹਨਾਂ ਨੂੰ ਥੋੜੇ ਬਹੁਤੇ।
ਬਿਲਕੁਲ ਪੈਸੇ ਨਹੀਂ ਦੇਣੇ। ਤੇ ਬਹੁਤੀਆਂ ਗੱਲਾਂ ਕੀਤੀਆਂ ਨਾ ਤੇ ਮੈਂ ਪਿੰਦਰ ਨੂੰ ਫੋਨ ਲਾ ਕੇ ਉਹਨੂੰ ਕਹਿ ਦੇਣਾ ਵੀ ਪੁੱਤ ਇੱਥੋਂ ਬਾਰਾਂ ਇੱਕ ਵਜੇ ਨੂੰ ਨਾ ਆ ਜਾ ਘਰ, ਤੇਰਾ ਪਿਓ ਡਿਆ ਪਿਆ ਹੁਣ ਗਲਤੀਆਂ ਕਰਨ, ਕਿਤੇ ਹਾਂ ਨਾ ਕਰਦੀ ਮੇਰੇ ਤੋਂ ਬਿਨਾਂ।
ਉਹ ਬਾਬਾ ਨਹੀਂ ਕਰਦਾ, ਜੇ ਨਹੀਂ ਦੇਣੇ ਨਾ ਦੇ, ਮੇਰੇ ਨਾਲ ਕਿਉਂ ਲੜਦੀ ਆਣ ਕੇ?
ਆ ਨਾਲੇ ਇੱਕ ਕੰਮ ਹੋਰ ਵਾ, ਜਿਹੜੀ ਅੱਡੇ ਤੱਕ ਜਾਣਾ ਵਾ, ਇੱਕ ਦੋ ਚੀਜ਼ਾਂ ਲਿਆਉਣੀਆਂ ਨੇ।
ਮੇਰੇ ਕਿੰਨੇ ਕੰਮ ਕਰਨ ਵਾਲੇ ਆ, ਅੱਡੇ ਤੇ ਕਿਹੜਾ ਜ਼ਰੂਰੀ ਕੰਮ ਪੈ ਗਿਆ ਹੁਣ?
ਤੇ ਸੱਤੀ ਸਵੇਰੇ ਜੋ ਸੌਂ ਜਾਣਾ ਵਾ, ਘੜੀ ਲੇਟ ਸੌਂ ਲਿਆ ਕਰ, ਕੰਮ ਪਹਿਲਾਂ ਕਰਕੇ ਸੌਂ ਲਿਆ ਕਰ। ਕੋਈ ਜ਼ਰੂਰੀ ਆ ਵੀ ਦਿਨ ਮਗਰੋਂ ਡੁੱਬਦਾ ਤੇ ਜੁੱਲੇ 'ਚ ਪਹਿਲਾਂ ਆਣ ਕੇ ਪੈ ਜਾਣਾ ਹੁੰਦਾ ਵਾ?
ਉਹ ਜਾ ਕੰਮ ਕਰ, ਨਾ ਤੈਨੂੰ ਕੋਈ ਕੰਮ ਨਾ ਕਰ, ਮੇਰੇ ਨਾਲ ਹੀ ਲੜਦੀ ਰਹਿੰਦੀ ਆ ਹਰ ਵੇਲੇ।
ਜਦੋਂ ਵੇਖੋ ਉੱਠ ਕੇ ਬਸ ਲੰਗਰ ਤੋਂ ਸੁਣੋ, ਬਸ ਖਾਣ ਤੋਂ ਸਿਵਾ ਹੋਰ ਵੀ ਕੋਈ ਕੰਮ ਹੈਗਾ ਕਿ ਨਹੀਂ?
ਤੂੰ ਨਹੀਂ ਖਾਂਦੀ?
ਮੈਂ ਤੁਹਾਡੇ ਜਿੰਨੀਆਂ ਨਹੀਂ ਖਾਂਦੀ ਹੈਗੀ, ਕੋਈ ਆਪਣਾ ਸਰੀਰ ਵੀ ਬਚਾਉਣਾ ਚਾਹੀਦਾ ਵਾ।
ਕਰਨਾ ਕੀ ਹੁਣ ਅੱਡੇ ਤੇ ਜਾ ਕੇ?
ਉਹ ਦੋ ਚਾਰ ਚੀਜ਼ਾਂ ਲਿਆਉਣੀਆਂ, ਕੱਪ ਕੁੱਪ ਲਿਆਉਣੇ, ਚਾਦਰਾਂ ਚੂਦਰਾਂ ਲਿਆਉਣੀਆਂ। ਆਹ ਹੁਣ ਦੋ ਤਿੰਨ ਵਾਰੀ ਵਿਛਾ ਲਈਆਂ ਨੇ ਤੇ ਮੈਂ ਨਹੀਂ ਵਿਛਾਉਣੀਆਂ ਹੈਗੀਆਂ, ਚੰਗੀਆਂ ਨਹੀਂ ਹੁਣ ਮੈਨੂੰ ਲੱਗਦੀਆਂ। ਇਹ ਆਊਗੀ ਕੰਮ ਵਾਲੀ ਤੇ ਮੈਂ ਉਹਨੂੰ ਫੜਾ ਛੱਡਾਂਗੀ।
ਯਾਰ ਇੰਨੇ ਥੋੜਾ ਅਸੀਂ ਅਮੀਰ ਹੋ ਗਏ ਆ ਕਿ ਅਸੀਂ ਚਾਦਰਾਂ ਦੋ ਵਾਰੀ ਵਿਛਾਈਆਂ ਤੇ ਉਹ ਅਸੀਂ ਕ- ਚਾਦਰਾਂ ਹੀ ਕਿਹੜੀਆਂ ਉਹ ਹੁਣ ਬਦਲ ਦਈਏ।
ਮੈਂ ਤੁਹਾਨੂੰ ਇੱਕ ਵਾਰੀ ਕਹਤਾ, ਦੂਜੀ ਵਾਰੀ ਕਹਿਣ ਦਾ ਮੌਕਾ ਨਹੀਂ ਮਿਲਣਾ ਚਾਹੀਦਾ। ਮੇਰੇ ਨਾਲ ਜਾਣਾ ਵਾ, ਠੀਕ ਆ?
ਹੱਦ ਹੋ ਗਈ ਆ ਤੇ ਤੇਰਾ ਹੰਕਾਰ ਬੋਲਣ ਡਿਆ ਵਾ।
ਨਹੀਂ ਤਾਂ ਮੈਂ ਹਾਂ, ਮੇਰੇ 'ਚ ਹੰਕਾਰ ਹੈਗਾ ਵਾ। ਮੈਨੂੰ ਰੱਬ ਨੇ ਹੰਕਾਰ ਜੋਗੀ ਕੀਤਾ ਤਾਂ ਹੰਕਾਰ ਕੀਤਾ ਮੈਂ ਤਾਂ ਹੀ।
ਤੇ ਟੁੱਟ ਵੀ ਛੇਤੀ ਜਾਂਦਾ ਹੁੰਦਾ ਹੰਕਾਰ।
ਕੋਈ ਨਹੀਂ ਟੁੱਟਦਾ, ਐਡੀ ਨਹੀਂ ਗੱਲ ਹੈਗੀ। ਮੁੰਡੇ ਕੋਲ ਫੋਨ ਕਰਾ ਕੇ ਨਾ ਤੇ ਕੁੜੀ ਨੂੰ ਫੋਨ ਲਾ ਕੇ ਤੇ ਕਲਾਸ ਲਵਾ ਦੂੰਗੀ ਤੇ ਕੁਸਕਣਾ ਨਹੀਂ ਮੁੜ ਕੇ ਤੂੰ ਮੇਰੇ ਅੱਗੇ। ਤੈਨੂੰ ਪਤਾ ਹੈਗਾ ਮੇਰੇ ਨੂੰਹ ਪੁੱਤ ਦਾ, ਮੇਰੇ ਧੀ ਜਵਾਈ ਦਾ, ਮੇਰੇ ਤੋਂ ਬਿਨਾਂ ਪੈਰ ਨਹੀਂ ਪੁੱਟਦੇ ਹੈਗੇ।
ਓਏ ਆਹੋ, ਉਹਨਾਂ ਨੂੰ ਪੁੱਠੀਆਂ ਸਿੱਧੀਆਂ ਕੰਨਾਂ 'ਚ ਪਾ ਪਾ ਕੇ ਤੇ ਖਿਲਾਫ ਤੇ ਕਰਾ ਹੀ ਦਿੱਤੇ ਆ ਨਾ ਤੂੰ।
ਬਹੁਤ ਮੈਂ ਖਿਲਾਫ ਕਰਾਤੀ, ਜਦੋਂ ਹੈ ਹੀ ਏਦਾਂ ਦੇ ਤੇ ਖਿਲਾਫ ਹੀ ਕਰਾਉਣਾ ਹੀ। ਚੁੱਪ ਕਰਕੇ ਨਾ ਤੇ ਕੰਮ ਕਾਰ ਕਰ ਲੈ, ਪੱਠੇ ਪੁੱਠੇ ਪਾ ਉੱਠ ਕੇ, ਤੇ ਮੈਂ ਟਾਈਮ ਨਾਲ ਜਾਣਾ ਵਾ, ਮੁੜ ਕੇ ਮੁੜ ਕੇ ਵੀ ਆਉਣਾ ਵਾ, ਮੁੜ ਕੇ ਨਿਆਣੇ ਆ ਜਾਣਾ ਵਾ।
ਉਹ ਮੇਰੇ ਭਰਾ ਦਾ ਫੋਨ ਆਇਆ ਸੀ, ਉਹ ਆਂਦਾ ਸੀ ਕਿਤੇ ਕੰਮ ਜਾਣਾ, ਮੇਰੇ ਨਾਲ ਚੱਲੀ।
ਕੋਈ ਜ਼ਰੂਰੀ ਨਹੀਂ ਕਿ ਨਾ ਕਰਦੇ, ਮੈਨੂੰ ਨਹੀਂ ਲੋੜ ਹੈਗੀ ਵੀ ਭਰਾਵਾਂ ਭਰੂਆਂ ਦੇ ਕੰਮ ਕਰਦੇ ਫਿਰੋ। ਬਸ ਠੀਕ ਆ, ਭਰਾਵਾਂ ਦੇ ਕੰਮ ਕਰਨੇ ਤੇ ਮਾਂ ਦੇ ਕਰਨੇ, ਹੋਰ ਵੀ ਕੋਈ ਹੈਗਾ ਕਿ ਨਹੀਂ? ਜੇ ਉਹਨੇ ਮਾੜਾ ਜਿਹਾ ਪੈਸੇ ਵੱਲੋਂ ਕਿਹਾ ਤਾਂ ਪਹਿਲਾਂ ਹੀ ਸਿਰ ਕਹਿੰਦਾ ਨਹੀਂ ਨਹੀਂ ਦੇ ਦਾਂਗੇ, ਹੈਗੇ ਨੇ, ਉਹਨਾਂ ਜੋਗੇ ਰੱਖੇ ਨੇ। ਸਾਰੀ ਦਿਹਾੜੀ ਮੇਰਾ ਪੁੱਤ ਕਮਾਉਂਦਾ ਵਾ, ਮੈਂ ਰਿਸ਼ਤੇਦਾਰਾਂ ਨੂੰ ਨਹੀਂ ਦੇਣ ਵਾਸਤੇ ਉਹ ਘੱਲਿਆ ਮੁੰਡਾ ਹੋਏਗਾ।
ਉਹ ਜਾ ਕੰਮ ਕਰ ਜਾ ਕੇ, ਜਦੋਂ ਤੇਰੇ ਪੇਕਿਆਂ ਨੂੰ ਲੋੜ ਪੈਂਦੀ ਆ, ਉਦੋਂ ਤੇ ਦਵਾ ਦਵ ਬੁੱਕਲ 'ਚ ਫੜਾ ਦੇਣੀ ਆ ਉਹਨਾਂ ਨੂੰ। ਆਈ ਵੱਡੀ।
ਕੀ ਆਖਿਆ ਮੇਰੇ ਪੇਕਿਆਂ ਨੂੰ? ਫੇਰ ਬੋਲੇ ਕੁਛ।
ਉਹ ਬਾਬਾ, ਮੈਂ ਨਹੀਂ ਕੁਛ ਵੀ ਕਿਹਾ, ਆ ਲੈ, ਜਾ ਮੇਰੇ ਗਲੋਂ ਲੱਥ ਜਾ ਕੇ।
ਮੇਰੇ ਜਿਹੜੀ ਵੀ ਗੱਲ ਕਰਨੀ ਸਾਹਮਣੇ ਕਰਨੀ, ਮੇਰੇ ਮਗਰੋਂ ਨਹੀਂ ਕਰਨੀ। ਮੈਂ ਬੂਹੇ ਅੱਗੇ ਖਲੋ ਕੇ ਸਾਰੀਆਂ ਗੱਲਾਂ ਸੁਣਨੀ ਆ, ਇਹ ਨਾ ਤੇਰੇ ਦਿਲ 'ਚ ਹੋਵੇ।
ਉਹ ਮੈਂ ਨਹੀਂ ਆ ਕੁਝ ਵੀ ਕਿਹਾ, ਐਵੇਂ ਨਾ ਪੰਗਾ ਪਾ ਕੇ ਬਹਿ।
ਜੇ ਮੈਂ ਇੱਕ ਵਾਰੀ ਨਿਆਣਿਆਂ ਨੂੰ ਦੱਸਤਾ ਨਾ ਤੇ ਜੀਣਾ ਪਾਣੀ ਹਰਾਮ ਕਰ ਦੇਣਗੇ ਨਿਆਣੇ। ਇਹ ਨਾ ਕਿ ਦੱਸਿਆ ਨਹੀਂ, ਦਿਨ ਕੱਢਣੇ ਆ ਨਾ ਤੇ ਚੱਜ ਨਾਲ ਕੱਟੋ, ਫਿਰ ਨਾ ਕਿ ਦੱਸਿਆ ਨਹੀਂ। ਬਾਰ-ਬਾਰ ਮੇਰਾ ਸਿਰ ਖਾਂਦੇ ਜੇ ਮਾਂ ਪੁੱਤ।
ਭੁੱਖਿਆ ਨੰਗਿਆਂ ਦੀ ਧੀ, ਮਾੜੇ ਖਾਨਦਾਨ ਦੀ, ਕਿੱਦਾਂ ਸਿਰ ਤੇ ਬਹਿ ਗਈ ਆਣ ਕੇ, ਔਕਾਤ ਹੀ ਭੁੱਲ ਗਈ ਆਪਣੀ। ਉਹ ਪਿਛਲੇ ਦਿਨ ਤੇ ਚੇਤੇ ਰੱਖ ਲਾ। ਹੋ ਗਈ ਆ ਤਿਆਰ?
ਹੋ ਗਈ ਬਸ।
ਉਹ ਚਲ ਆ ਜਾ ਬਾਬਾ, ਹੁਣ ਮੈਂ ਆਣ ਕੇ ਕੋਈ ਕੰਮਕਾਰ ਵੀ ਕਰਨਾ ਆਪਣਾ, ਤੂੰ ਤੇ ਸਾਰੀ ਦਿਹਾੜੀ ਮੇਰੀ ਨਿਭਾ ਦੇਂਗੀ ਇਦਾਂ।
ਉਹ ਚੱਲੋ ਚੱਲੋ, ਇੰਨਾ ਬੋਲਿਆ ਨਾ ਕਰੋ ਬਹੁਤਾ। ਜਾ ਕੇ ਤੇ ਮੋਟਰਸਾਈਕਲ ਕੱਢੋ, ਮੈਨੂੰ ਇੱਕ ਗੱਲ ਦਾ ਚੇਤਾ ਆਇਆ, ਮੈਂ ਮਾਤਾ ਨਾਲ ਕਰਕੇ ਆਉਣੀ ਆ।
ਕਰਿਆ ਕਰਿਆ।
ਬਸ ਠੀਕ ਆ, ਆਪਾਂ ਚੱਲੇ ਜਿਹੜੀ ਕਿ ਸ਼ਹਿਰ ਨੂੰ, ਤੇ ਹੁਣ ਮਗਰੋਂ ਘਰ ਦਾ ਧਿਆਨ ਰੱਖੀ, ਸਾਡੇ ਨਾਲ ਹੋ ਸਕਦਾ ਉੱਥੋਂ ਪ੍ਰਾਹੁਣੇ ਵੀ ਆ ਜਾਣ। ਤੇ ਦੂਜਾ ਕੰਮ, ਜਦੋਂ ਉਹ ਪ੍ਰਾਹੁਣੇ ਬਹਿਣਗੇ ਨਾ ਤੇ ਢੁੱਕ ਕੇ ਵਿੱਚ ਨਾ ਬਈ, ਸੌ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ, ਆਦਤ ਵਾ ਤੇਰੀ।
ਅੱਛਾ, ਤੂੰ ਬਹੁਤਾ ਬਹਿ ਸਕਣੀ ਆ।
ਹੁਣ ਘਰ ਮੇਰਾ ਵਾ, ਮੇਰੀ ਚੱਲਣੀ ਜੋ ਮੈਂ ਕਵਾਂਗੀ।
ਤੇਰੀ ਚੱਲਣੀ, ਇੰਨਾ ਘਰ 'ਚ ਨਹੀਂ ਆਈਦਾ ਹੁੰਦਾ।
ਹੰਕਾਰ ਕਿਉਂ ਨਾ ਕਰਾਂ? ਅਜੇ ਵੀ ਮੈਂ ਹੰਕਾਰ ਨਹੀਂ ਕਰਨਾ, ਮੈਂ ਤੇ ਕਰਨਾ ਵਾ, ਇਹ ਨਾ ਕਿ ਦੱਸਿਆ ਨਹੀਂ।
ਉਹ ਮੈਂ ਤੈਨੂੰ ਬਾਹਰ ਨਿਕਲਣਾ, ਤੂੰ ਇੱਥੇ ਸਿੰਗੜਾ ਕੇ ਬਹਿ ਗਈ ਆ।
ਤੇ ਮੈਂ ਵੀ ਇਹੋ ਹੀ ਕਿਹਾ ਵਾ ਵੀ ਪ੍ਰਾਹੁਣੇ ਆਉਣੇ, ਹੁਣ ਇੱਥੇ ਢੁੱਕ ਕੇ ਨਾ ਬਹਿ ਜੀ।
ਉਹ ਪਰੌਣੇ ਆ ਤੇ ਲੈਣ ਦੇ, ਐਵੇਂ ਬਹਾਨੇ ਬਣਾਉਣਾ ਲੜਦੀ ਰਹਿੰਦੀ ਆ।
ਪਤਾ ਤਾਂ ਤੈਨੂੰ ਹੈਗਾ ਇਹਦੀ ਆਦਤ ਦਾ।
ਜੇ ਬਹਿ ਜੂਗੀ ਤੇ ਫਿਰ ਕੀ ਆ, ਸਿਆਣੀ ਆ, ਕੋਈ ਸਿਆਣੀ ਗੱਲ ਹੀ ਕਰੂਗੀ।
ਕੋਈ ਚੱਜ ਦੀ ਗੱਲ ਨਹੀਂ ਕਰਦੀ, ਐਵੇਂ ਆਲਮ ਲੱਲੀਆਂ ਜਿਹੀਆਂ ਮਾਰਦੀ ਰਹਿੰਦੀ ਆ। ਸਿਆਣਾ ਬੰਦਾ ਫਿਰ ਮਾਂ ਨੱਕ ਸਾਈਡ ਤੇ ਹੋ ਕੇ ਬੈਠਾ ਤੇ ਸੋਹਣੇ ਲੱਗੀਦਾ।
ਚੰਗੀਆਂ ਭਲੀਆਂ ਤੋਂ ਗੱਲਾਂ ਕਰਦੀ ਆ, ਤੂੰ ਵੀ ਬਸ ਹਰ ਵੇਲੇ ਨਾ ਕੋਈ ਨਾ ਕੋਈ ਬਹਾਨਾ ਲੱਭਦੀ ਰਹਿੰਦੀ ਆ।
ਉਹ ਚੱਲ ਬਾਬਾ ਚੱਲੀਏ, ਕੋਈ ਗੱਲ ਨਹੀਂ, ਆਉਣਗੇ ਪ੍ਰਾਹੁਣੇ ਤੇ ਮੈਂ ਵੇਖ ਲਾਂਗੀ। ਨਾ ਬਹਿਣੋਂ ਹਟੇਗੀ ਤੇ ਮੈਂ ਆਣ ਕੇ ਉਹਨੂੰ ਕਹੂੰਗੀ ਵੀ ਮਾਤਾ ਉੱਧਰ ਬਾਹਰ ਬਹਿ ਜਾ ਜਾ ਕੇ।
ਪਰੌਣਿਆਂ ਨੇ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, ਕੀ ਗੱਲ ਹੋਣੀ ਆ, ਐਵੇਂ ਖਾਮ ਖਾ ਲੜਾਈ।
ਐਵੇਂ ਨਾ ਮੈਨੂੰ ਝਿੜਕਦਾ ਰਿਹਾ ਕਰ। ਜਦੋਂ ਮੈਂ ਇੱਕ ਵਾਰੀ ਤੈਨੂੰ ਕਿਹਾ ਮੇਰੇ ਅੱਗੇ ਬੋਲਿਆ ਨਾ ਕਰ, ਫੇਰ ਬੋਲਣਾ। ਚੁੱਪ ਕਰਕੇ ਮੇਰੇ ਨਾਲ ਚੱਲ।
ਜ਼ਿੰਦਗੀ ਖਰਾਬ ਕੀਤੀ ਤੂੰ ਤੇ।
ਬਹੁਤ ਜ਼ਿੰਦਗੀ ਖਰਾਬ ਕੀਤੀ ਆ।